ਕभी ਕभी ਖਰਾਬ ਹੁੰਦੀ ਹੈ, ਕभी ਚੱਲ ਜਾਂਦੀ ਹੈ, ਇਦਾਂ ਹੀ ਰਹਿੰਦੀ ਹੈ ਕਦੀ।
ਵਰਧਮਾਨ ਚੌਂਕ ਆ ਜੀ, ਇਹ ਲਾਈਟਾਂ ਬਿਲਕੁਲ ਖਰਾਬ ਨੇ। ਇੱਕ ਪਿੱਛੇ ਆਪਣਾ ਪਰਸੋਂ ਐਕਸੀਡੈਂਟ ਹੋਇਆ ਸੀਗਾ ਪੁਲਿਸ ਕਲੋਨੀ ਚੌਂਕ ਦੇ ਵਿੱਚ, ਇੱਕ ਮਹਿਲਾ ਦੀ ਡੈਥ ਵੀ ਹੋ ਗਈ ਸੀ ਮੌਕੇ ਤੇ ਟਰੱਕ ਡਰਾਈਵਰ ਦੇ ਵਿੱਚ ਜੀ, ਉਹਦੇ ਵੀ ਲਾਈਟਾਂ ਖਰਾਬ ਨੇ।
ਉਹ ਤੁਸੀਂ ਦੇਖਦੇ ਵੀ ਉਹਨਾਂ ਨੇ ਪਿਕਅਪ ਵਾਲਾ ਗਿਆ ਕਿੰਨੀ ਸਪੀਡ ਤੇ, ਉਧਰੋਂ ਗ੍ਰੀਨ ਲਾਈਟ ਹੋ ਗਈ, ਕੋਈ ਪੁਲਿਸ ਵਾਲਾ ਇੱਥੇ ਕਦੇ ਰਹਿੰਦਾ ਹੀ ਹੈ।
ਵਿੱਚ ਹਰੀ ਆ, ਵਿੱਚੇ ਲਾਲ ਹੋ ਜਾਂਦੀ, ਦੋਵੇਂ ਹੋ ਜਾਂਦੀਆਂ ਆ, ਪਤਾ ਨਹੀਂ ਲੱਗਦਾ, ਕਨਫਿਊਜ਼ ਹੋ ਜਾਂਦਾ ਬੰਦਾ।
ਤੁਹਾਡੇ ਸਾਹਮਣੇ ਲਾਈਟਾਂ ਕਿੱਦਾਂ ਹੋਈਆਂ ਪਈਆਂ ਨੇ, ਕਿਸੇ ਦਾ ਐਕਸੀਡੈਂਟ ਹੋ ਸਕਦਾ ਵਾ। ਰੋਜ਼ ਐਕਸੀਡੈਂਟ ਤੇ ਹੋ ਰਹੇ ਨੇ, ਡੇਲੀ ਦਾ ਹੋ ਚੁੱਕਿਆ ਵਾ। ਹੁਣ ਬਾਕੀ ਪ੍ਰਸ਼ਾਸਨ ਪਤਾ ਨਹੀਂ ਕਦੋਂ ਉੱਠੇਗਾ, ਜਦੋਂ ਕਿਸੇ ਹੋਰ ਦੀ ਮੌਤ ਹੋਣੀ ਫਿਰ ਪ੍ਰਸ਼ਾਸਨ ਜਾਗਦਾ ਵਾ, ਪ੍ਰਸ਼ਾਸਨ ਤਾਂ ਕਿੱਦਾਂ ਉੱਠਦਾ ਵਾ।
ਸਰ, ਮੈਨੂੰ ਕਮ ਸੇ ਕਮ ਹਫਤਾ ਹੋ ਗਿਆ ਇਹਨੂੰ ਦੇਖਦੇ ਨੂੰ।
ਹਫਤਾ ਹੋ ਗਿਆ।
ਜਿਹੜੀ ਤੇ ਉਧਰ ਵਾਲੀ ਲਾਈਟ ਹੈ, ਇਹਨੂੰ ਤਾਂ ਹਫਤਾ ਹੋ ਗਿਆ ਦੇਖਦੇ। ਇਹ ਰੈੱਡ ਔਰ ਗ੍ਰੀਨ ਦੋਨੋਂ ਇਕੱਠੀਆਂ ਨੇ। ਬਿਲਕੁਲ ਕਨਫਿਊਜ਼ਨ ਹੈ, ਕੋਈ ਕੋਈ ਇਧਰੋਂ ਚਲ ਜਾਊਗਾ ਜਾਂ ਉਧਰ ਹੋ ਜਾਊਗਾ, ਐਕਸੀਡੈਂਟ ਬਿਲਕੁਲ ਹੈ। ਉਹ ਮੁਲਾਜ਼ਮ ਭਾਈ ਖੜੇ ਹੁੰਦੇ, ਉਹਨਾਂ ਨੂੰ ਕੋਈ ਹੈ ਨਹੀਂ ਲਾਈਟ ਦਾ ਪਈ ਇਹ ਖਰਾਬ ਹੈ ਕਿ ਠੀਕ ਹੈ।
ਗੱਡੀਆਂ ਬਾਹਰੋਂ ਆ ਰਹੀਆਂ ਨੇ, ਉਹਨਾਂ ਨੂੰ ਕਨਫਿਊਜ਼ਨ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ ਜੀ, 100% ਹੋ ਸਕਦੀ ਹੈ। ਇਹ ਸਹੀ ਕਰਾਉਣੀ ਚਾਹੀਦੀ ਹੈ।
ਕਿੰਨੇ ਚਿਰ ਤੋਂ ਦੇਖ ਰਹੇ ਹੋ ਜਿਹੜੇ?
ਮੈਨੂੰ 2 ਦਿਨ ਹੋਏ ਆ ਜੀ ਦੇਖੇ, ਪਹਿਲਾਂ ਸਹੀ ਸੀ।
ਇਹਨੂੰ 2 ਤੋਂ 3 ਮਹੀਨੇ ਹੋ ਗਏ ਸਰ ਇੱਥੇ ਦੇਖ ਰਹੇ ਆ ਤੇ ਰੋਜ਼ ਐਕਸੀਡੈਂਟ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਲਾਈਟਾਂ ਜਿਹੜੀਆਂ ਨੇ ਉਹ ਜਨਤਾ ਦੀ ਸਹੂਲਤ ਵਾਸਤੇ ਲਾਈ ਜਾਂਦੇ ਨੇ ਤਾਂ ਕਿ ਜਿਹੜਾ ਟ੍ਰੈਫਿਕ ਹੈ ਉਹ ਸੁਚਾਰੂ ਤੌਰ ਤੇ ਜਿਹੜਾ ਹੈ ਢੰਗ ਨਾਲ ਚੱਲ ਸਕੇ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਜਿਹੜੀਆਂ ਤਸਵੀਰਾਂ ਤੁਹਾਨੂੰ ਅੱਜ ਦਿਖਾਉਣੀਆਂ ਲਾਜ਼ਮੀ ਨੇ, ਇਹ ਵਰਧਮਾਨ ਚੌਕ ਦੀਆਂ ਨੇ। ਤੁਸੀਂ ਇੱਕ ਪਾਸੇ ਦੇਖ ਸਕਦੇ ਹੋ ਜਿਹੜੀ ਗ੍ਰੀਨ ਲਾਈਟ ਤੇ ਰੈੱਡ ਲਾਈਟ ਇਕੱਠੇ ਚੱਲ ਰਹੀ ਹੈ ਤੇ ਕਿੰਨੇ ਦਿਨਾਂ ਤੋਂ ਇਹ ਜਿਹੜਾ ਇਹ ਪ੍ਰੋਬਲਮ ਆ ਰਹੀ ਹੈ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਇਹ ਲਾਈਟ ਹੈ ਗ੍ਰੀਨ ਤੇ ਰੈੱਡ ਜਿਹੜੀ ਇਕੱਠੀ ਚੱਲ ਰਹੀ ਹੈ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ? ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਤੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਤੁਹਾਨੂੰ ਦਿਖਾਣ ਕਿ ਕਿੱਦਾਂ ਇਹ ਜਿਹੜੀ ਇਹ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ। ਸਰ, ਤੁਸੀਂ ਡੇਲੀ ਲੰਘਦੇ ਹੋ ਇੱਥੋਂ ਦੀ, ਇਹ ਜਿਹੜੀ ਲਾਈਟ ਨੇ ਖਰਾਬ ਹੈ, ਕਦੋਂ ਤੁਸੀਂ ਇਹ ਜਿਹੜੀ ਦੇਖ ਰਹੇ ਹੋ ਕਿ ਲਾਈਟ ਜਿਹੜੀ ਹੈ ਖਰਾਬ ਹੈ?
ਇਹ ਕभी ਕभी ਖਰਾਬ ਹੁੰਦੀ ਹੈ, ਕभी ਚੱਲ ਜਾਂਦੀ ਹੈ, ਇਦਾਂ ਹੀ ਰਹਿੰਦੀ ਹੈ ਕਦੀ।
ਕੀ ਲੱਗਦਾ ਹੈ ਕਿ ਪ੍ਰੋਪਰ ਨਹੀਂ ਹੈ?
ਪ੍ਰੋਪਰ ਹੈ ਨਹੀਂ। ਨਹੀਂ ਹੈ।
ਤੇ ਕੀ ਲੱਗਦਾ ਹੈ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ ਇਹਦੇ ਨਾਲ?
ਹੋ ਸਕਦਾ ਹੈ। ਹੁਣੀ ਉਹ ਦੇਖੋ, ਤੁਸੀਂ ਦੇਖਦੇ ਵੀ ਉਹਨਾਂ ਨੇ ਪਿਕਅਪ ਵਾਲਾ ਗਿਆ ਕਿੰਨੀ ਸਪੀਡ ਤੇ, ਉਧਰੋਂ ਗ੍ਰੀਨ ਲਾਈਟ ਹੋ ਗਈ, ਕੋਈ ਪੁਲਿਸ ਵਾਲਾ ਇੱਥੇ ਕਦੇ ਰਹਿੰਦਾ ਹੀ ਹੈ ਨਹੀਂ ਕੋਈ।
ਉੱਦਾਂ ਤਾਂ ਬਖੂਬੀ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਲੱਗੇ ਹੁੰਦੇ ਨੇ ਡੇਲੀ, ਬਟ ਸ਼ਾਮ
ਟ੍ਰੈਫਿਕ ਮੁਲਾਜ਼ਮ ਲੱਗੇ ਰਹਿੰਦੇ ਆ ਚਲਾਨ ਕੱਟਣ ਨੂੰ।
ਅੱਛਾ, ਕੋਈ ਕਨਫਿਊਜ਼ਨ ਦੇ ਦੌਰਾਨ ਕੋਈ ਲੱਗਦਾ ਹੈ ਹਾਦਸਾ ਵੀ ਹੋ ਸਕਦਾ?
ਟ੍ਰੈਫਿਕ ਦੀ ਮੈਂ ਤੁਹਾਨੂੰ ਇਹਦਾ ਉਹ ਜਿਪਸੀ ਖੜੀ ਉੱਤੇ, ਉਹ ਪਰਲੇ ਪਾਸੇ ਉਹ ਕਾਰ ਖੜੀ, ਉੱਥੇ ਟ੍ਰੈਫਿਕ ਵਾਲੇ ਖੜੇ ਆ। ਉਧਰ ਕੀ ਇੱਥੇ ਰਹਿਣਾ ਤੇ ਇੱਥੇ ਚੌਕ ਤੇ ਚਾਹੀਦੇ ਆ ਨਾ।
ਹਾਂਜੀ, ਚਲੇ ਤੁਸੀਂ ਬਖੂਬੀ ਟ੍ਰੈਫਿਕ ਨਿਯਮ ਦਾ ਪਾਲਣ ਵੀ ਕਰ ਰਹੇ ਹੋ, ਹੈਲਮਟ ਲਾਇਆ ਹੋਇਆ ਹੈ ਤੇ ਲੋਕਾਂ ਨੂੰ ਵੀ ਮੈਂ ਕਹੂੰਗਾ ਅਪੀਲ ਆਹੀ ਰਹੇਗੀ ਕਿ ਜਿਹੜੇ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ। ਤੇ ਹੋਰ ਵੀ ਲੋਕ ਨੇ। ਭਾਜੀ, ਡੇਲੀ ਲੰਘਦੇ ਹੋ ਇਸ ਰਸਤੇ ਤੋਂ? ਆਹ ਦੇਖੋ ਜਿਹੜੇ, ਚਲੋ ਗ੍ਰੀਨ ਹੋ ਚੁੱਕਿਆ ਹੈ ਲਾਈਟ, ਔਰ ਜਦ ਲੋਕਾਂ ਨਾਲ ਗੱਲਬਾਤ ਕਰਨ ਦੀ ਹੋਰ ਕੋਸ਼ਿਸ਼ ਕਰਾਂਗੇ ਕਿ ਕਦੋਂ ਤੋਂ ਇਹ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਾਈਟ ਜਿਹੜੀ ਹੈ ਪ੍ਰੋਪਰ ਤਾਂ ਖਰਾਬ ਨਹੀਂ ਹੈ, ਵਿੱਚ ਵਿੱਚ ਜਿਹੜੀ ਹੈ ਲਾਈਟ ਸਹੀ ਵੀ ਹੋ ਜਾਂਦੀ ਹੈ, ਬਟ ਜਿਹੜੇ ਮੁੜ ਮੁੜ ਦੁਬਾਰਾ ਇਹ ਖਰਾਬ ਹੋ ਜਾਂਦੀ ਹੈ ਲਾਈਟ, ਤੇ ਕਦੇ ਜਲਦੀ ਹੈ, ਕਦੇ ਬੰਦ ਹੋ ਜਾਂਦੀ ਹੈ, ਕਦੇ ਜਿਹੜੀ ਰੈੱਡ ਤੇ ਗ੍ਰੀਨ ਲਾਈਟ ਇਕੱਠੇ ਜਲਦੀ ਹੈ। ਕਿਤੇ ਨਾ ਕਿਤੇ ਸਮੱਸਿਆ ਲੋਕਾਂ ਨੂੰ ਆ ਰਹੀ ਹੈ। ਹੋਰ ਵੀ ਲੋਕ ਨੇ, ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਆ ਵੀ ਦਿਖਾਣ। ਸਰ, ਜਿਹੜੀ ਇਹ ਲਾਈਟ ਖਰਾਬ ਹੈ, ਕਦੋਂ ਦੀ ਦੇਖ ਰਹੇ ਹੋ?
ਸਰ, ਮੈਨੂੰ ਕਮ ਸੇ ਕਮ ਹਫਤਾ ਹੋ ਗਿਆ ਇਹਨੂੰ ਦੇਖਦੇ ਨੂੰ।
ਹਫਤਾ ਹੋ ਗਿਆ।
ਜਿਹੜੀ ਜੇ ਉਧਰ ਵਾਲੀ ਲਾਈਟ ਹੈ, ਇਹਨੂੰ ਤਾਂ ਹਫਤਾ ਹੋ ਗਿਆ ਦੇਖਦੇ। ਇਹ ਰੈੱਡ ਔਰ ਗ੍ਰੀਨ ਦੋਨੋਂ ਇਕੱਠੀਆਂ ਹੁੰਦੀਆਂ ਜੀ। ਹਾਂਜੀ ਹਾਂਜੀ, ਮੈਨੂੰ ਹਫਤਾ ਹੋ ਗਿਆ।
ਕੋਈ ਹਾਦਸਾ ਵੀ ਹੋ ਸਕਦਾ ਹੈ, ਲੱਗਦਾ ਹੈ?
ਬਿਲਕੁਲ ਜੀ, ਹੋ ਸਕਦਾ, ਕਿਉਂਕਿ ਰੈੱਡ ਔਰ ਉਹਦਾ ਕਨਫਿਊਜ਼ਨ ਹੈ।
ਕਨਫਿਊਜ਼ਨ ਹੈ।
ਬਿਲਕੁਲ ਕਨਫਿਊਜ਼ਨ ਹੈ, ਕੋਈ ਕੋਈ ਇਧਰੋਂ ਚਲ ਜਾਊਗਾ ਜਾਂ ਉਧਰ ਹੋ ਜਾਊਗਾ, ਐਕਸੀਡੈਂਟ ਬਿਲਕੁਲ ਹੈ।
ਐਕਸੀਡੈਂਟ ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਆ, ਕਿਉਂਕਿ ਜਿਹੜੇ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਸਰ, thank you, thank you. ਤੁਹਾਡਾ ਪ੍ਰਸ਼ਾਸਨ ਤਾਂ ਇਹੀ ਹੈ, ਜਦ ਸਾਡੇ ਮੁਲਾਜ਼ਮ ਭਾਈ ਖੜੇ ਹੁੰਦੇ, ਉਹਨਾਂ ਨੂੰ ਕੋਈ ਹੈ ਨਹੀਂ ਲਾਈਟ ਦਾ ਪਈ ਇਹ ਖਰਾਬ ਹੈ ਕਿ ਠੀਕ ਹੈ ਜੀ।
ਪ੍ਰਸ਼ਾਸਨ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਕੋਈ ਉਹ ਦੇਖਦੇ ਕੁਛ ਨਹੀਂ, ਆਪਣਾ ਚਲਾਨ ਤੇ ਲੱਗਿਆ, ਰੇਕਿਆਂ ਨੇ ਲੱਗਿਆ ਨਾ ਲਾਈਟ ਦਾ ਕੋਈ ਹਫਤਾ ਹੋ ਗਿਆ ਸਰ ਮੈਨੂੰ ਵੀ ਦੇਖਦੇ ਨੂੰ।
ਗੱਲ ਕਰੀਏ ਟ੍ਰੈਫਿਕ ਮੁਲਾਜ਼ਮਾਂ ਦੀ, ਭਾਵੇਂ ਮੀਂਹ ਪੈਂਦਾ ਹੋਵੇ, ਭਾਵੇਂ ਗਰਮੀ ਹੋਵੇ, ਉਹ ਹੱਡ ਤੋੜ ਜਿਹੜੀ ਮਿਹਨਤ ਕਰਦੇ ਨੇ, ਟ੍ਰੈਫਿਕ ਨੂੰ ਲਗਾਉਂਦੇ ਨੇ, ਬਟ ਕਿਤੇ ਨਾ ਕਿਤੇ ਇਹ ਸਮੱਸਿਆ ਜਦ ਆਂਦੀ ਹੈ ਤੇ ਉਹਨਾਂ ਦਾ ਹੀ ਫਰਜ਼ ਬਣਦਾ ਹੈ ਕਿ ਆਪਣੇ ਸੀਨੀਅਰਸ ਨੂੰ ਇੱਥੇ ਇਸ ਬਾਰੇ ਇਤਲਾਹ ਕਰਨ। ਸਰ, ਤੁਸੀਂ ਡੇਲੀ ਲੰਘਦੇ ਹੋ ਇਸ ਰਸਤੇ ਤੋਂ, ਕੀ ਲੱਗਦਾ ਹੈ ਕਿ ਟ੍ਰੈਫਿਕ ਲਾਈਟ ਜਿਹੜੀ ਹੈ ਖਰਾਬ ਹੈ, ਵਿੱਚ ਸਹੀ ਵੀ ਹੋ ਜਾਂਦੀ ਹੈ, ਜਿੱਦਾਂ ਕਿ ਹੁਣ ਜਿਹੜੀ ਰੈੱਡ ਹੈ ਸਿਰਫ ਰੈੱਡ ਹੀ ਚੱਲ ਰਹੀ ਹੈ, ਬਟ ਵਿੱਚ ਵਿੱਚ ਜਿਹੜੀ ਇਹ ਲਾਈਟ ਪ੍ਰੋਬਲਮ ਕਰਦੀ ਹੈ?
ਵਿੱਚ ਹਰੀ ਆ, ਵਿੱਚੇ ਲਾਲ ਹੋ ਜਾਂਦੀ, ਦੋਵੇਂ ਹੋ ਜਾਂਦੀਆਂ ਆ, ਪਤਾ ਨਹੀਂ ਲੱਗਦਾ, ਕਨਫਿਊਜ਼ ਹੋ ਜਾਂਦਾ ਬੰਦਾ ਹਾਂਜੀ।
ਜੀ। ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ, ਕਿਉਂ ਨਹੀਂ ਹੋ ਸਕਦਾ ਜੀ। ਹੁਣ ਪਿੱਛੋਂ ਆ ਰਿਹਾ, ਪਿੱਛੇ ਨੂੰ ਪਿਛਲੇ ਬੰਦੇ ਨੂੰ ਨਹੀਂ ਪਤਾ, ਜਿਵੇਂ ਲਾਈਟ ਹੁਣ ਹਰੀ ਹੋਈ ਆ, ਸਾਰੇ ਲੰਘ ਗਏ ਆ, ਵਿੱਚੇ ਲਾਲ ਹੋ ਜਾਣੀ ਆ, ਕਿਸੇ ਨੂੰ ਕੀ ਪਤਾ ਰੁਕਣਾ ਕਿ ਜਾਣਾ।
ਤੇ ਇੱਕ ਇਹ ਜਿਹੜਾ ਮੇਨ ਰਸਤਾ ਹੈ ਚੰਡੀਗੜ੍ਹ ਵਾਲੇ ਪਾਸਿਓਂ ਜਿਹੜਾ ਹੈ, ਜਿਹੜੇ ਗੱਡੀਆਂ ਬਾਹਰੋਂ ਆ ਰਹੀਆਂ ਨੇ, ਉਹਨਾਂ ਨੂੰ ਕਨਫਿਊਜ਼ਨ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ ਜੀ, 100% ਹੋ ਸਕਦੀ ਹੈ। ਇਹ ਸਹੀ ਕਰਾਉਣੀ ਚਾਹੀਦੀ ਹੈ।
ਜੀ, ਕਿੰਨੇ ਚਿਰ ਤੋਂ ਦੇਖ ਰਹੇ ਹੋ ਜਿਹੜੀ
ਮੈਨੂੰ 2 ਦਿਨ ਹੋਏ ਆ ਹਜੇ ਦੇਖੀ, ਪਹਿਲਾਂ ਸਹੀ ਸੀਗੀ।
2 ਦਿਨ। ਜੀ, ਪਹਿਲਾਂ ਸੀ।
ਹਾਂ।
ਤੇ ਟ੍ਰੈਫਿਕ ਜਿਹੜੀ ਹੈ ਗ੍ਰੀਨ ਹੋ ਚੁੱਕੀ ਹੈ, ਵਿੱਚ ਵਿੱਚ ਜਿਹੜੀ ਹੈ ਮੁੜ ਗ੍ਰੀਨ ਲਾਈਟ ਸਹੀ ਵੀ ਹੋ ਜਾਂਦੀ ਹੈ, ਕਦੇ ਰੈੱਡ ਹੋ ਜਾਂਦੀ ਹੈ, ਕਦੇ ਗ੍ਰੀਨ ਹੋ ਜਾਂਦੀ ਹੈ, ਜਿਹੜਾ ਉਹ ਸਹੀ ਹੈ, ਬਟ ਕਿਤੇ ਨਾ ਕਿਤੇ ਜਿਹੜੀ ਦੋਵੇਂ ਲਾਈਟਾਂ ਇਕੱਠੀਆਂ ਹੋ ਜਾਂਦੀਆਂ ਨੇ, ਉਹ ਪ੍ਰੋਬਲਮ ਕਰਦੀਆਂ ਨੇ। ਹੋਰ ਵੀ ਲੋਕ ਨੇ ਸਾਡੇ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਕੈਮਰਾਮੈਨ ਨੂੰ ਕਹੂੰਗਾ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਜੈ ਸ਼੍ਰੀ ਰਾਮ ਜੀ।
ਹੈਲਮਟ ਲਾਇਆ ਹੋਇਆ, ਪਹਿਲਾਂ ਤਾਂ ਸਿਫਤ ਕਰੂੰਗਾ ਕਿ ਜਿਹੜੇ ਟ੍ਰੈਫਿਕ ਨਿਯਮਾਂ ਦਾ ਤੁਸੀਂ ਪਾਲਣ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਲਾਈਟ ਦੀ ਸਮੱਸਿਆ ਹੈ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰ ਜ਼ਰੂਰ ਦਿਖਾਣ ਤੁਹਾਨੂੰ, ਇਹ ਲਾਜ਼ਮੀਆਂ ਨੇ ਤਸਵੀਰ ਦਿਖਾਣਾ, ਕਿਉਂਕਿ ਇਦਾਂ ਦੀ ਜਿਹੜੀ ਪ੍ਰੋਬਲਮਸ ਨੇ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਸੀਨੀਅਰਸ ਨੂੰ ਵੀ ਜਿਹੜਾ ਨੌਨ 'ਚ ਮਾਮਲਾ ਹੈਗਾ ਕਿ ਨਹੀਂ, ਉਹ ਵੀ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ।
ਤੇ ਵੀਰ ਜੀ, ਕਦੋਂ ਤੋਂ ਇਹ ਜਿਹੜੀ ਸਮੱਸਿਆ ਤੁਸੀਂ ਦੇਖ ਰਹੇ ਹੋ?
ਸਰ, ਇਹ ਘੱਟੋ ਘੱਟ ਵੀ 2 ਤੋਂ 3 ਮਹੀਨੇ ਹੋ ਗਏ ਜੀ ਇਹਨੂੰ। ਇਹਨੂੰ 2 ਤੋਂ 3 ਮਹੀਨੇ ਹੋ ਗਏ ਸਰ, ਇੱਦਾਂ ਹੀ ਦੇਖ ਰਹੇ ਆ ਤੇ ਰੋਜ਼ ਐਕਸੀਡੈਂਟ ਹੁੰਦੇ ਆ ਤੇ ਕਿੰਨੇ ਵੀ ਟ੍ਰੈਫਿਕ ਆ ਰਿਹਾ। ਇਸ ਟਾਈਮ ਤੁਸੀਂ ਦੇਖੋ, ਰੈੱਡ ਬੱਤੀ ਵੀ ਹੈਗੀ, ਗ੍ਰੀਨ ਬੱਤੀ ਵੀ ਹੈਗੀ ਆ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਇੱਥੋਂ ਹੀ ਐਮਪੀ, ਐਮਐਲਏ ਸਾਰਿਆਂ ਦੀ ਰੈਲੀ ਨਿਕਲਦੀ ਹੈ, ਕੌਂਸਲ ਸਾਹਿਬ ਨਾਲ ਇਹਨਾਂ ਦਾ ਦਫ਼ਤਰ ਹੈਗਾ ਪਿੱਛੇ, ਉਹਨਾਂ ਨੂੰ ਕੋਈ ਦਿਖ ਨਹੀਂ ਰਿਹਾ ਇੱਥੇ, ਕੋਈ ਸਰਕਾਰੀ ਮੁਲਾਜ਼ਮ ਨੂੰ ਨਹੀਂ ਇੱਥੇ ਦਿਖਦਾ ਪਿਆ ਵਾ ਕਿ ਲਾਈਟਾਂ ਖਰਾਬ ਹੈਗੀਆਂ।
ਜਦ ਕਿ ਇਹ ਜਿਹੜਾ ਰਸਤਾ ਹੈ ਕਾਫੀ ਜਿਹੜਾ ਹੈ ਲੱਖਾਂ ਦੀ ਤਾਦਾਦ ਜਿਹੜੇ ਲੁਧਿਆਣਵੀਜ਼ ਨੇ ਇਸ ਮੇਨ ਰਸਤਾ ਹੈ,
ਹਾਂਜੀ, ਮੇਨ ਚੰਡੀਗੜ੍ਹ ਰੋਡ ਹੈਗਾ ਵਾ, ਕਿਸੇ ਨੇ ਦਿੱਲੀ ਜਾਣਾ, ਕਿੱਥੇ ਵੀ ਜਾਣਾ, ਮੇਨ ਰੋਡ ਤੋਂ ਜਾਣਾ ਪੈਣਾ ਜੀ ਇੱਥੋਂ ਜੀ। ਚੰਡੀਗੜ੍ਹੋਂ ਕਿਸੇ ਨੇ ਆਣਾ, ਇਹ ਮੇਨ ਇੱਕ ਸ਼ਹਿਰ ਦਾ ਰਸਤਾ ਵਾ ਚੰਡੀਗੜ੍ਹ ਰੋਡ ਜੀ, ਸਭ ਤੋਂ ਮਸ਼ਹੂਰ ਇੱਕ ਰਸਤਾ ਹੈਗਾ ਵਾ ਵਰਧਮਾਨ ਚੌਂਕ ਆ ਜੀ। ਇਹ ਲਾਈਟਾਂ ਬਿਲਕੁਲ ਖਰਾਬ ਨੇ। ਇੱਕ ਪਿੱਛੇ ਆਪਣਾ ਪਰਸੋਂ ਐਕਸੀਡੈਂਟ ਹੋਇਆ ਸੀਗਾ ਪੁਲਿਸ ਕਲੋਨੀ ਚੌਂਕ ਦੇ ਵਿੱਚ, ਇੱਕ ਮਹਿਲਾ ਦੀ ਡੈਥ ਵੀ ਹੋ ਗਈ ਸੀ ਮੌਕੇ ਤੇ ਟਰੱਕ ਡਰਾਈਵਰ ਦੇ ਵਿੱਚ ਜੀ, ਉਹਦੀ ਵੀ ਲਾਈਟਾਂ ਖਰਾਬ ਨੇ ਜੀ।
ਤੇ ਵੀਰੇ, ਲੱਗਦਾ ਨਹੀਂ ਕੋਈ ਜਿੱਦਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਲੰਘਦੇ ਹੋਣਗੇ ਤੇ ਹੁਣ ਵੀ ਜਿਹੜੇ ਪੀਸੀਆਰ ਦੀ ਗਸ਼ਤ ਹੈ ਪ੍ਰੋਪਰ ਹੈ, ਬਟ ਕੀ ਲੱਗਦਾ ਹੈ ਕਿ ਨਜ਼ਰ ਜਿਹੜੀ ਹੈ ਪੈ ਨਹੀਂ ਰਹੀ? ਕਿਉਂ ਪ੍ਰਸ਼ਾਸਨ ਚੁੱਪੀ ਜਿਹੜੇ ਸਾਧੇ ਹੋਏ ਹੈ ਇਸ, ਤੁਹਾਨੂੰ ਕੀ ਲੱਗਦਾ ਹੈ ਇਸ ਬਾਰੇ?
ਇੱਥੇ ਦੇਖੋ ਜੀ, ਪਹਿਲੀ ਗੱਲ ਤਾਂ ਤੁਸੀਂ ਆਪ ਦੇਖ ਰਹੇ ਹੋ, ਇੱਥੇ ਪ੍ਰਸ਼ਾਸਨ ਦੀ ਗੱਡੀਆਂ ਲੰਘ ਰਹੀਆਂ ਨੇ। ਹੁਣ ਵੀ ਇਸ ਟਾਈਮ ਮੌਜੂਦਾ ਉੱਥੇ ਗੱਡੀ ਖੜੀ ਹੋਈ ਹੈ। ਕੌਂਸਲਰ, ਐਮਐਲਏ, ਸਾਰੇ ਗੱਡੀਆਂ ਇੱਥੋਂ ਰੋਜ਼ ਲੰਘਣੀਆਂ ਹੁੰਦੀਆਂ ਨੇ, ਬਟ ਫਿਰ ਵੀ ਇਹਨਾਂ ਨੂੰ ਕੋਈ ਦਿਖਦਾ ਨਹੀਂ ਪਿਆ ਵਾ। ਹੁਣ ਤੁਹਾਡੇ ਸਾਹਮਣੇ ਲਾਈਟਾਂ ਕਿੱਦਾਂ ਹੋਈਆਂ ਪਈਆਂ ਨੇ, ਕਿਸੇ ਦਾ ਐਕਸੀਡੈਂਟ ਹੋ ਸਕਦਾ ਵਾ। ਰੋਜ਼ ਐਕਸੀਡੈਂਟ ਤੇ ਹੋ ਰਹੇ ਨੇ, ਡੇਲੀ ਦਾ ਹੋ ਚੁੱਕਿਆ ਵਾ। ਹੁਣ ਤੁਸੀਂ ਬਾਕੀ ਪ੍ਰਸ਼ਾਸਨ ਪਤਾ ਨਹੀਂ ਕਦੋਂ ਉੱਠੇਗਾ, ਜਦੋਂ ਕਿਸੇ ਹੋਰ ਦੀ ਮੌਤ ਹੋਣੀ ਫਿਰ ਪ੍ਰਸ਼ਾਸਨ ਜਾਗਦਾ ਵਾ। ਪ੍ਰਸ਼ਾਸਨ ਤਾਂ ਕਿੱਦਾਂ ਉੱਠਦਾ ਵਾ? ਤੁਸੀਂ ਬਾਕੀ ਦੇਖ ਹੀ ਸਕਦੇ ਹੋ, ਹੋਰ ਲੋਕਾਂ ਨਾਲ ਵੀ ਪੁੱਛੋਗੇ, ਲੋਕਾਂ ਨੇ ਇਹ ਦੱਸਣਾ ਤੁਹਾਨੂੰ ਕੀ ਹਾਲਾਤ ਨੇ।
ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਹੋਰ ਵੀ ਲੋਕ ਨੇ ਸਾਡੇ ਨਾਲ। ਜੇ ਸਮੱਸਿਆ ਹੈ, ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਸਮੱਸਿਆ ਹੈ ਕਾਫੀ ਦਿਨਾਂ ਤੋਂ ਇਹਨਾਂ ਨੂੰ ਜਿਹੜੀ ਹੈ ਸਾਹਮਣੇ ਆ ਰਹੀ ਹੈ ਸਮੱਸਿਆ, ਬਟ ਹੁਣ ਤੱਕ ਜਿਹੜੇ ਇਸ ਸਮੱਸਿਆ ਤੋਂ ਇਹਨਾਂ ਨੂੰ ਨਿਜਾਤ ਨਹੀਂ ਮਿਲਿਆ ਹੈ। ਤੇ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤੇ ਫੋਨ ਵੀ ਲਾਉਂਦੇ ਆ।
ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਵਰਧਮਾਨ ਚੌਕ ਦੇ ਵਿੱਚ ਨਾ ਲਾਈਟਾਂ ਖਰਾਬ ਨੇ ਕਾਫੀ ਦਿਨਾਂ ਤੋਂ, ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਸਾਡੇ ਨੌਲੇਜ 'ਚ ਹੈਗਾ ਮਾਮਲਾ ਸਰ?
ਵਰਧਮਾਨ?
ਹਾਂਜੀ, ਵਰਧਮਾਨ ਚੌਕ ਦੇ ਵਿੱਚ।
ਧਿਆਨ ਚ ਹੈ ਜੀ, ਨਵੀਆਂ ਲੱਗ ਰਹੀਆਂ ਭਾਜੀ, ਉਹਨਾਂ ਦਾ ਟੈਂਡਰ ਖਤਮ ਹੋ ਗਿਆ, ਨਵੀਆਂ ਦਾ ਟੈਂਡਰ ਪਾਸ ਹੋਇਆ।
ਅੱਛਾ ਜੀ।
ਹਾਂ, ਉਹ ਲੱਗਣੀਆਂ ਹੁਣ, ਇਹ ਥੋੜੀ ਸਮਾਨ ਆਉਣ ਵਾਲਾ ਰਹਿੰਦਾ, ਅਪਰੂਵਲ ਆਉਣੀ ਬਸ।
ਸਾਡੇ ਨਾਲ ਜ਼ੋਨ ਇੰਚਾਰਜ ਅਵਤਾਰ ਸਿੰਘ ਜੀ ਸਨ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਟੈਂਡਰ ਹੈ ਉਹ ਪਾਸ ਹੋ ਚੁੱਕਿਆ ਹੈ ਤੇ ਕੁਝ ਦਿਨਾਂ ਵਿੱਚ ਜਿਹੜੀਆਂ ਨਵੀਆਂ ਲਾਈਟਾਂ ਇੰਸਟਾਲ ਹੋ ਜਾਣਗੀਆਂ ਤੇ ਫਿਰ ਜਿਹੜੀ ਇਹ ਸਮੱਸਿਆ ਆ ਰਹੀ ਹੈ ਲੋਕਾਂ ਨੂੰ, ਜਲਦ ਇਹਨਾਂ ਸਮੱਸਿਆਵਾਂ ਤੋਂ ਲੋਕਾਂ ਨੂੰ ਨਿਜਾਤ ਮਿਲ ਜੂਗੀ। ਇੱਕ ਪਾਸੇ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਉਹ ਬਖੂਬੀ ਆਪਣਾ ਕੰਮ ਕਰਦੇ ਨੇ ਤੇ ਜਿਹੜੇ ਗਰਮੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਹਰ ਮੌਸਮ ਦੇ ਵਿੱਚ ਆਪਣਾ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਜਲਦੀ ਜਿਹੜੀਆਂ ਇਹ ਲਾਈਟਾਂ ਲੱਗ ਜਾਣਗੀਆਂ, ਨਵੇਂ ਟੈਂਡਰ ਪਾਸ ਹੋ ਚੁੱਕੇ ਨੇ ਤੇ ਇਸ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਮਿਲ ਜੂਗੀ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਆਪਣੇ ਵਿਚਾਰ ਕਮੈਂਟ ਸੈਕਸ਼ਨ ਰਾਹੀਂ ਸਾਡੇ ਨਾਲ ਸਾਂਝੇ ਕਰਿਓ ਤੇ ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ।